ਇਸ ਤਰ੍ਹਾਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਤੇ ਜਿਹੜੇ ਸੰਮਲਰ ਹੈਗੇ ਆ ਨਸ਼ਾ ਵੇਚਦੇ ਆ ਤੇ ਜਿਨ੍ਹਾਂ ਤੇ ਵੱਖ-ਵੱਖ ਮੁਕੱਦਮੇ ਦਰਜ ਐ ਤੇ ਜੇਲ੍ਹ ਚ ਐ ਤੇ ਉਹਨਾਂ ਦੀ ਜਿਹੜੀ ਹੈਗੀ ਐ ਅੰਡਰ ਸੈਕਸ਼ਨ 68 ਐ ਐਨਡੀਪੀਐਸ ਐਕਟ ਦੇ ਅਧੀਨ ਜਿਹੜੀ ਹੈਗੀ ਐ ਕਾਰਵਾਈ ਕੀਤੀ ਜਾ ਰਹੀ ਐ ਇਹਦੇ ਤਹਿਤ ਅਸੀਂ ਸਮਗਲਰ ਦੀ ਜਿਹੜੀ ਹੈਗੀ ਐ ਪ੍ਰਾਪਰਟੀ ਰਿਕਾਰਡ ਤੋਂ ਕਢਾ ਕੇ ਮਾਲ ਵਿਭਾਗ ਤੋਂ ਕਢਾ ਕੇ ਉਹ ਜਿਹੜਾ ਹੈਗਾ ਅੱਗੇ ਕਪੀਟੈਂਟ ਅਥਾਰਟੀ ਨੂੰ ਉਹਦੇ ਬਾਰੇ ਲਿਖ ਕੇ ਭੇਜਦੇ ਆ ਤੇ ਉਹਦੇ ਤੋਂ ਜਿਹੜਾ ਹੈਗਾ ਇਹ ਨੋਟਿਸ ਜਿਹੜਾ ਹੈਗਾ ਫਿਰ ਸਬੰਧਤ ਜਿਹੜਾ ਹੈਗਾ ਉਹਦੇ ਵਾਰਸਾਂ ਨੂੰ ਜਾਂ ਉਸ ਨੂੰ ਵਿਅਕਤੀ ਨੂੰ ਕੱਢਿਆ ਜਾਂਦਾ ਹੈ ਇਸੇ ਤਰ੍ਹਾਂ ਇਸੇ ਲੜੀ ਦੇ ਤਹਿਤ ਅਸੀਂ ਅੱਜ ਗਰਜਨ ਸਿੰਘ ਨਾਮ ਦੇ ਵਿਅਕਤੀ ਗਰਜਨ ਸਿੰਘ son of ਮਲ ਸਿੰਘ ਵਾਸੀ ਲੇਲੇਵਾਲ ਪਿੰਡ ਦਾ ਰਹਿਣ ਵਾਲਾ ਹੈ ਇੱਥੇ ਆਏ ਆ ਜਿਹੜਾ 2000 ਗੋਲੀਆਂ ਦੇ ਟਰਾਮਾਡੋਲ ਜਿਹੜੀਆਂ ਤੋਂ ਬਰਬੰਦ ਹੋਈਆਂ ਸੀ ਉਹਦੇ ਵਿੱਚ ਜਿਹੜਾ ਇਹ ਘੇਲ ਦੇ ਵਿੱਚ ਹੈ ਤੇ ਇਹਦੇ ਫਾਦਰ ਸਾਹਿਬ ਜਿਹੜੇ ਹੈਗੇ ਐ ਮਲ ਸਿੰਘ ਇਹਨਾਂ ਨੂੰ ਜਿਹੜਾ ਹੈਗਾ ਇਹ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਜਿਹੜੇ ਮੋਤਬਰ ਵਿਅਕਤੀ ਹੈ ਹੋਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅੱਜ ਅਸੀਂ ਇਹ 68 ਫਟਾ ਨੋਟਿਸ ਜਿਹੜਾ ਇਹਨਾਂ ਦੇ ਜਿਹੜਾ ਘਰ ਦੇ ਬਾਹਰ ਚਪਕਾਇਆ ਤੇ ਇਹਨਾਂ ਨੂੰ ਜਿਹੜਾ ਹੈਗਾ ਹੁਣ ਕੰਪੀਟੈਂਟ ਅਥਾਰਟੀ ਤੋਂ ਕਾਲ ਆਊਗੀ ਤੇ ਕਾਲ ਤੋਂ ਬਾਅਦ ਇਹ ਆਪਣੇ ਸਬੂਤ ਪੇਸ਼ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਇਹਦੇ ਚੋਦੀ ਜਿਹੜੀ ਹੈ ਫੈਸਲਾ ਲੇ ਠੀਕ ਹੈ ਇਸ ਤਰ੍ਹਾਂ ਅ ਨਸ਼ਿਆਂ ਦੇ ਖਿਲਾਫ ਚਲਾਈ ਗਈ ਮਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਤੇ ਜਿਹੜੇ ਸੰਬਲਰ ਹੈਗੇ ਆ ਨਸ਼ਾ ਵੇਚਦੇ ਆ ਤੇ ਜਿਨ੍ਹਾਂ ਤੇ ਵੱਖ-ਵੱਖ ਮੁਕਤਮੇ ਦਰਜ ਹੈ ਤੇ ਜੇਲ੍ਹ ਚ ਹੈ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਅੰਡਰ ਸੈਕਸ਼ਨ 68 ਹੈ ਪਰ ਐਨਡੀਪੀਐਸ ਐਕਟ ਦੇ ਅਧੀਨ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੇ ਤਹਿਤ ਅਸੀਂ ਸਮਗਲਰ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਰਿਕਾਰਡ ਤੋਂ ਕਢਾ ਕੇ ਮਾਲ ਵਿਭਾਗ ਤੋਂ ਕਢਾ ਕੇ ਉਹ ਜਿਹੜਾ ਹੈਗਾ ਅੱਗੇ ਕਪੀਟੈਂਟ ਅਥਾਰਟੀ ਨੂੰ ਉਹਦੇ ਬਾਰੇ ਲਿਖ ਕੇ ਭੇਜਦੇ ਆ ਤੇ ਉਹਦੇ ਤੋਂ ਜਿਹੜਾ ਹੈਗਾ ਇਹ ਨੋਟਿਸ ਜਿਹੜਾ ਹੈਗਾ ਫਿਰ ਸਬੰਧਤ ਜਿਹੜਾ ਹੈਗਾ ਉਹਦੇ ਵਾਰਸਾਂ ਨੂੰ ਜਾਂ ਉਸ ਨੂੰ ਵਿਅਕਤੀ ਨੂੰ ਕੱਢਿਆ ਜਾਂਦਾ ਹੈ ਇਸੇ ਤਰ੍ਹਾਂ ਇਸੇ ਲੜੀ ਦੇ ਤਹਿਤ ਅਸੀਂ ਅੱਜ ਗਰਜਨ ਸਿੰਘ ਨਾਮ ਦੇ ਵਿਅਕਤੀ ਗਰਜਨ ਸਿੰਘ son of ਮਲ ਸਿੰਘ ਵਾਸੀ ਲੇਲੇਵਾਲ ਪਿੰਡ ਦਾ ਰਹਿਣ ਵਾਲਾ ਇਹ ਇੱਥੇ ਆਇਆ ਹੈ ਜਿਹੜਾ 2000 ਗੋਲੀਆਂ ਦੇ ਟਰਾਮਾਡੋਲ ਜਿਹੜੀਆਂ ਤੋਂ ਬਰਾਬਦ ਹੋਈਆਂ ਸੀ ਉਹਦੇ ਵਿੱਚ ਜਿਹੜਾ ਇਹ ਜੇਲ੍ਹ ਦੇ ਵਿੱਚ ਹੈ ਤੇ ਇਹਦੇ ਫਾਦਰ ਸਾਹਿਬ ਜਿਹੜੇ ਹੈਗੇ ਐ ਮਲ ਸਿੰਘ ਇਹਨਾਂ ਨੂੰ ਜਿਹੜਾ ਹੈਗਾ ਇਹ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਜਿਹੜੇ ਮੋਤਬਰ ਵਿਅਕਤੀ ਹੈ ਹੋਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅੱਜ ਅਸੀਂ ਇਹ 68 ਫਤ ਦਾ ਨੋਟਿਸ ਜਿਹੜਾ ਇਹਨਾਂ ਦੇ ਜਿਹੜਾ ਘਰ ਦੇ ਬਾਹਰ ਚਪਕਾਇਆ ਹੈ ਤੇ ਇਹਨਾਂ ਨੂੰ ਜਿਹੜਾ ਹੈਗਾ ਹੁਣ ਕੰਪੀਟੈਂਟ ਅਥਾਰਟੀ ਤੋਂ ਕਾਲ ਆਊਗੀ ਤੇ ਕਾਲ ਤੋਂ ਬਾਅਦ ਇਹ ਆਪਣੇ ਸਬੂਤ ਪੇਸ਼ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਇਹਦੇ ਚੋਂ ਲਈ ਰਿਹਾ ਫੈਸਲਾ ਲੈ ਠੀਕ ਹੈ